ਗ੍ਰੇਨਾਈਟ ਦਾ ਆਪਾਂ ਕਿੱਥੋਂ ਆਪਣਾ ਇਹਦਾ ਰੇਟ ਸਟਾਰਟ ਹੁੰਦਾ ਤੇ ਕੀ ਕੀ ਕੁਆਲਿਟੀ ਆ ਜਾਂਦੀ ਹੈ ਬਾਈ, ਆਪਣੇ ਕੋਲ ਕਿੰਨਾ ਕੁ ਪਿਆ ਇਹ ਸਟਾਕ ਸਾਰਾ ਕੁਝ?
ਦੇਖੋ ਜੀ, ਗ੍ਰੇਨਾਈਟ ਦਾ ਨਾਮ ਲੈ ਕੇ ਪਹਿਲਾਂ ਤੁਸੀਂ ਖੁਦ ਦੱਸੋ ਬਈ, ਗ੍ਰੇਨਾਈਟ ਦਾ ਜਦੋਂ ਆਪਣੇ ਮਾਈਂਡ ਦੇ ਵਿੱਚ ਨਾਮ ਆਉਂਦਾਗਾ, ਰੇਟ ਕੀ ਸ਼ੁਰੂ ਹੁੰਦਾਗਾ?
ਰੇਟ ਬਾਈ ਆਮ ਟਾਇਲ ਦਾ ਦੇਖੀਏ ਆਪਾਂ ਤੀਹ ਪੈਂਤੀ ਰੁਪਏ ਟਾਇਲ ਦਾ ਰੇਟ ਹੈ।
ਹਾਂਜੀ ਹਾਂਜੀ।
ਜੇ ਆਪਾਂ ਦੇਖੀਏ ਗ੍ਰੇਨਾਈਟ ਦਾ ਬਾਈ ਬੰਦਾ ਸੋਚਦਾ ਵੀ ਯਾਰ ਇੱਕ ਸੌ ਅੱਸੀ, ਦੋ ਸੌ, ਢਾਈ ਸੌ ਇੱਥੋਂ ਹੋਊ।
ਸੌ ਰੁਪਏ ਪਲੱਸ ਪਲੱਸ ਹੋਊਗੀ, ਪਰ ਗੋਰਾ ਟਾਇਲ ਤੇ ਆ ਜਾਓ, ਕੱਲੇ ਪੈਂਹਠ ਰੁਪਏ ਲੈ ਜਾਓ ਜੀ।
ਹਾਂਜੀ ਬਾਈ। ਬਾਈ ਦੇਖੋ, ਤੇ ਬਾਈ ਹਰ ਤਰ੍ਹਾਂ ਦੀ ਹੈ ਜਮਾਂ।
ਬਿਲਕੁਲ, ਪੈਂਹਠ ਰੁਪਏ ਦੇ ਵਿੱਚ ਬਹੁਤ ਸਾਰੇ ਕਲਰ ਮਿਲ ਜਾਣਗੇ, ਵਾਈਟ ਮਿਲ ਜੂ, ਬਲੈਕ ਮਿਲ ਜੂ, ਬਰਾਊਨ ਮਿਲ ਜੂ। ਇਹ ਵਾਲੇ ਪੈਂਹਠ ਰੁਪਏ ਫੁੱਟ ਦੇ ਵਿੱਚ ਕੱਲੇ ਪੈਂਹਠ ਕਹਿ ਰਹੇ ਆ ਜੀ, ਕੋਈ ਸੌ ਨਹੀਂ, ਕੋਈ ਇੱਕ ਸੌ ਪੈਂਹਠ ਨਹੀਂ ਜੀ।
ਤੇ ਬਾਈ ਇਹਦੇ ਚ ਮੰਨ ਕੇ ਚੱਲੋ ਜਿਵੇਂ ਬਾਈ ਤੁਸੀਂ ਰੇਟ ਪੈਂਹਠ ਰੁਪਏ ਬੋਲ ਰਹੇ ਹੋ, ਕੱਲਾ ਟਾਇਲ ਵਾਲਾ ਰੇਟ ਹੀ ਹੋ ਗਿਆ।
ਬਿਲਕੁਲ।
ਤੇ ਬਾਈ ਇਹਦੇ ਚ ਕੋਈ ਫਰਕ ਤਾਂ ਨਹੀਂ ਹੋਊਗਾ ਦੂਜੇ ਨਾਲੋਂ? ਜੇ ਆਪਾਂ ਦੇਖੀਏ ਜਿਵੇਂ ਆਪਾਂ ਗ੍ਰੇਨਾਈਟ ਕਹਿ ਦਈਏ ਤੇ ਕਿੰਨਾ ਕੁ ਫਰਕ ਹੋ ਸਕਦਾ?
ਸਰ, ਗ੍ਰੇਨਾਈਟ ਨੇ ਗ੍ਰੇਨਾਈਟ ਹੀ ਰਹਿਣਾ ਗਾ ਜੀ, ਕੋਈ ਇਹਦੇ 'ਚ ਕੋਈ ਇਹ ਨਹੀਂ ਆ ਡੁਪਲੀਕੇਟ ਆ, ਅਸਲੀ ਆ।
ਜੀ ਬਾਈ।
ਗ੍ਰੇਨਾਈਟ ਕੁਦਰਤੀ ਚੀਜ਼ ਆ, ਗ੍ਰੇਨਾਈਟ ਨੇ ਗ੍ਰੇਨਾਈਟ ਹੀ ਰਹਿਣਾ ਗਾ ਜੀ।
ਜੀ
ਠੀਕ ਆ ਜੀ, ਰੇਟ ਅੱਡੋ ਅੱਡ ਹੁੰਦੇ ਆ। ਇਹੀ ਦੂਜੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਇਹੀ ਸੌ ਪਲੱਸ ਵਿਕ ਰਿਹਾ ਹੈਗਾ ਜੀ।
ਠੀਕ ਆ ਬਾਈ।
ਠੀਕ ਹੈ ਜੀ, ਗੋਰਾ ਟਾਇਲ ਤੇ ਆ ਜਾਓ, ਪੈਂਹਠ ਰੁਪਏ ਫੁੱਟ ਮਿਲਣਾ ਹੈਗਾ, ਫਰੈਸ਼ ਥੱਪੀਆਂ ਨੇ, ਵੱਡਾ ਸਟਾਕ ਮਿਲੂ। ਪੈਂਹਠ ਤੋਂ ਸ਼ੁਰੂ ਹੋ ਜਾਂਦਾ ਹੈਗਾ, ਸੱਤਰ, ਅੱਸੀ, ਨੱਬੇ, ਸੌ, ਜੋ ਵੀ ਜਿਹੋ ਜਿਹਾ ਲੈਣਾ ਚਾਹੁੰਦੇ ਹੋ ਤੁਸੀਂ ਇੱਕ ਵਾਰੀ ਵਿਜ਼ਿਟ।
ਤੇ ਬਾਈ ਤੁਸੀਂ ਵਿਜ਼ਿਟ ਕਰ ਸਕਦੇ ਹੋ ਜਿਹੜੇ ਭਰਾ ਨੂੰ ਜਿੱਥੋਂ ਵੀ ਮੰਨ ਕੇ ਚੱਲੋ ਕਿਸੇ ਵੀ ਏਰੀਆ 'ਚੋਂ ਤੁਸੀਂ ਹੋ, ਭਰਾ ਹੋਰਾਂ ਨਾਲ ਨੰਬਰ ਵੀ ਆਪਾਂ ਦੇਵਾਂਗੇ ਨਾਲ ਸਕਰੀਨ ਤੇ, ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੁਸੀਂ ਜਦੋਂ ਇੱਥੇ ਆ ਕੇ ਵਿਜ਼ਿਟ ਕਰੋਗੇ ਤੁਹਾਨੂੰ ਕੁੱਲ ਚੀਜ਼ ਮਿਲੂਗੀ, ਗ੍ਰੇਨਾਈਟ ਸਾਰੀ ਚੀਜ਼ ਵਾਜਬ ਰੇਟਾਂ ਦੇ।
ਬਿਲਕੁਲ ਜੀ, ਪਹਿਲਾਂ ਟਰਾਈ ਕਰਕੇ ਆਓ, ਫਿਰ ਸਾਡੇ ਕੋਲੇ ਆਓ, ਖਾਲੀ ਨਹੀਂ ਮੁੜਨ ਦਿੰਦੇ, ਗੱਡੀ ਭਰਾ ਕੇ ਤੋਰਾਂਗੇ ਤੁਹਾਡੀ।
ਜੀ। ਤੇ ਵੀਡੀਓ ਨੂੰ ਸ਼ੇਅਰ ਕਰਨਾ ਦੋਸਤੋ। ਅਤੇ ਆਪਾਂ ਹਰ ਰੋਜ਼ ਕੋਠੀਆਂ ਲੈ ਕੇ ਆਉਂਦੇ ਹਾਂ ਨਵੀਆਂ, ਜਿਹੜੀਆਂ ਦੇ ਵਿੱਚ ਪਲਾਸਟਰ ਹੋਇਆ ਹੁੰਦਾ, ਤੇ ਜਦੋਂ ਤੁਸੀਂ ਉਹਨਾਂ ਦੇ ਵਿੱਚ ਟਾਇਲ ਦਾ ਕੰਮ ਸਟਾਰਟ ਕਰੋਗੇ ਤਾਂ ਭਰਾ ਹੋਰਾਂ ਕੋਲ ਇੱਕ ਵਾਰੀ ਜ਼ਰੂਰ ਗੇੜਾ ਮਾਰਨਾ। ਉਸ ਤੋਂ ਬਾਅਦ ਤੁਸੀਂ ਕਿਤੇ ਵੀ ਟਰਾਈ ਕਰਕੇ ਆਓਗੇ ਤੁਹਾਨੂੰ ਵਾਜਬ ਰੇਟ ਦੇ ਉੱਤੇ ਸਮਾਨ ਮਿਲੂਗਾ ਜੀ। ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ।
ਬਿਲਕੁਲ ਜੀ।
ਧੰਨਵਾਦ। ਸਤਿ।